ਪੂਰਾ ਤਕੜਾ ਬਾਜ਼ਾਰ ਆ ਹੈ ਵੇਖੋ, ਕਿਉਂਕਿ ਇੱਥੋਂ ਦੇ ਲੋਕਾਂ ਨੇ ਦੋ ਨੰਬਰ 'ਚ ਪੈਸੇ ਬਹੁਤ ਬਣਾਏ ਆ। ਤੁਹਾਨੂੰ ਜਿਵੇਂ ਪਤਾ ਹੀ ਹੋਣਾ ਸੋਮਾਲੀਆ ਦੇ ਵਿੱਚ ਕਿੰਨੀਆਂ ਜ਼ਿਆਦਾ ਇਹਨਾਂ ਨੇ ਸ਼ਿਪਾਂ ਸ਼ਿਪਾਂ ਲੁੱਟੀਆਂ, ਲੁੱਟ ਲੁੱਟ ਕੇ ਸ਼ਿਪਾਂ ਇਹਨਾਂ ਨੇ ਇੱਥੇ ਆਪਦਾ ਕੰਮ ਖੋਲ੍ਹਿਆ ਹੋਇਆ ਵਧੀਆ। ਇਹ ਆ ਗਈ ਜੀ ਗੋਲਡ ਮਾਰਕੀਟ, ਇੱਦਾਂ ਵਿਕਦਾ ਇੱਥੇ ਗੋਲਡ। ਆਹ ਸੜਕ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗੀ, ਕੀ ਹਾਲ ਹੋਇਆ ਪਿਆ ਸਾਰੀ ਸੜਕ ਦਾ ਹੈ। ਤੇ ਮੈਂ ਆਹ ਵੀਡੀਓ ਬਣਾ ਰਿਹਾ ਜੀ ਰੇਬਨ ਮੈਟਾ ਦੇ ਨਾਲ। ਬਾਜ਼ਾਰ 'ਚ ਮੈਂ ਫੋਨ ਕੱਢਣਾ ਨਹੀਂ ਚਾਹੁੰਦਾ ਆਪਦਾ, ਤੇ ਤੁਸੀਂ ਰੇਬਨ ਮੈਟਾ ਨਾਲ ਉਹ ਕਰ ਲਿਓ, ਕੀ ਹੁੰਦੇ ਆ ਕੁਆਲਿਟੀ ਤੇ ਆਵਾਜ਼ ਨਾਲ ਕੰਪਰੋਮਾਈਜ਼। ਬੰਦੇ ਵੀ ਬਹੁਤ ਚੰਗੇ ਆ ਇੱਥੋਂ ਦੇ, ਵਧੀਆ ਹੱਸਮੁੱਖ ਹੈ, ਚੰਗਾ ਬੁਲਾਉਂਦੇ ਆ ਸਾਰੇ ਜਾਣੇ, ਬਹੁਤ ਚੰਗੀ ਗੱਲ ਕਰਦੇ ਆ। ਘੁੰਮ ਘੁਮਾ ਕੇ ਮੁਸ਼ਕੀ ਜੀ ਗਲੀ 'ਚ ਫੇਰ ਆ ਗਏ ਆ। ਮਾੜੇ ਬੰਦੇ ਦੀ ਤਾਂ ਇੱਥੇ ਉਲਟੀ ਨਿਕਲ ਜਾਵੇ। ਬਾਕੀ ਉਮੀਦ ਕਰਦਾ ਇਹਦੇ ਨਾਲ ਵੀਡੀਓ ਵਧੀਆ ਬਣੀਆਂ ਹੋਣਗੀਆਂ ਐਨਕਾਂ ਨਾਲ। ਤੁਹਾਨੂੰ ਐਨਕਾਂ ਵਾਲੀਆਂ ਵੀਡੀਓ ਜ਼ਿਆਦਾ ਦਿਖਾਵਾਂਗੇ ਅੱਜ। ਹੈਲੋ ਜੀ, ਗੁੱਡ ਮਾਰਨਿੰਗ। ਸਵੇਰ ਦੇ ਵੱਜ ਗਿਆ ਨੌ ਤੇ ਬਣ ਗਿਆ ਪਰੌਂਠੇ। ਪਰੌਂਠੇ ਅੱਜ ਬਣੇ ਆ ਆਲੂ ਵਾਲੇ। ਇੱਧਰ ਤਿੰਨ ਜਣੇ ਛਕ ਰਹੇ ਆ ਤੇ ਅਸੀਂ ਵੀ ਪਾਉਂਦੇ ਆ ਤੇ ਉਦੋਂ ਬਾਅਦ ਨਹਾਉਂਦੇ ਆ, ਨਹਾ ਕੇ ਅਗਲਾ ਪਲਾਨ ਬਣਾਉਂਦੇ ਆ ਕੀ ਕਰਨਾ ਕੀ ਨਹੀਂ ਕਰਨਾ। ਮੇਰਾ ਤਾਂ ਜੀ ਕਰਦਾ ਇੱਥੋਂ ਦਾ ਜਿਹੜਾ ਬਾਹਲਾ ਤਕੜਾ ਚੂੜਿਆਂ ਦਾ ਮੱਲਾ ਨਾ, ਸਲਮ, ਕਿਹੜੀ ਸਲਮ ਹੈ? ਸਲਮ ਕਿਹੜੀ ਹੈ ਇੱਥੇ ਜਿਹੜੀ ਵੱਡੀ ਸਲਮ?
ਔਰ ਇਹ ਕਬੀਰਾ।
ਕਬੀਰਾ ਬਹੁਤ ਵੱਡੀ ਸਲਮ ਆ, ਉਹਦੇ ਅੰਦਰ ਤਾਂ ਜਾ ਨਹੀਂ ਹੋਣਾ ਇਸ ਵਾਰੀ, ਘੱਟੋ ਘੱਟ ਬਾਹਰੋਂ ਵੇਖ ਆਈਏ, ਬਾਹਰੋਂ ਦਰਸ਼ਨ ਕਰ ਆਵਾਂਗੇ ਉਹਦੇ। ਤੇ ਲੱਸੀ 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 ਕੀ ਬਣਦਾ। ਤੇ ਬ੍ਰਸ਼ ਕਰ ਲਿਆ, ਖਾਣ ਲੱਗਿਆ ਅਸੀਂ ਵੀ ਪਰੌਂਠੇ। ਚਲੋ ਪਰੌਂਠੋ ਪਰੌਂਠੀ ਹੋਈਏ, ਪਰੌਂਠੋ ਪਰੌਂਠੀ ਹੋਈਏ। ਆਹ ਦੇਖੋ ਮੇਰੀ ਸੋਹਣੀ ਜੀ ਚਾਚੀ, ਮਾਸੀ, ਦਾਦੀ, ਤਿੰਨ ਚੀਜ਼ਾਂ ਇਕੱਠੀਆਂ ਕਹਿ ਦਿੰਨਾ ਕਿਉਂਕਿ ਤਿੰਨੇ ਕਹਿ ਦੇਈਦੀਆਂ। ਉਧਰ ਮੇਰੀ ਹੈਲੋ ਜੀ, ਉਧਰ ਮੇਰੀ ਭਾਬੀ, ਚਾਚੀ, ਚਾਚੀ ਭਾਬੀ, ਚਾਚੀ ਭਾਬੀ ਆਲੂਆਂ ਨੂੰ ਰੋਟੀ ਦੇ ਵਿੱਚ ਫਸਾ ਕੇ ਇੱਧਰ ਤਵੇ ਤੇ ਰੱਖੀ ਜਾਂਦੀ ਆ ਤੇ ਇੱਧਰ ਇਹ ਪਲਟੀ ਜਾ ਰਹੇ ਆ।
ਚਾਚੀ ਭਾਬੀ,
ਹਾਂ, ਫਰੈਸ਼ ਫਰੈਸ਼ ਪਰੌਂਠੇ। ਆਦੀ ਭੈਣ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
ਹਾਂ ਜੋਗਿੰਦਰ ਚਾਚੀ, ਤੁਸੀਂ ਵੇਖ ਲਿਆ ਤੁਹਾਡੀ ਭੈਣ ਘਰੇ ਐਵੇਂ ਹੀ।
ਸਤਿ ਸ੍ਰੀ ਅਕਾਲ।
ਪ੍ਰਾਹੁਣੇ ਬਣ ਕੇ ਆਉਣ ਦਾ ਇੰਨਾ ਫਾਇਦਾ ਹੁੰਦਾ ਨਾ, ਕੌਲੀਆਂ ਵੀ ਬ੍ਰਾਂਡ ਨਿਊ ਮਿਲੀਆਂ ਵਾ।
ਬ੍ਰੈਂਡ ਹੀ ਰੱਖੀ ਜਾਏ ਗਏ ਮਤ ਕਰੇ ਉਹ ਵੀ ਸਪੈਸ਼ਲ ਕੈਨੇਡਾ ਵਾਲਿਆਂ ਵਾਸਤੇ।
ਕੈਨੇਡਾ ਵਾਲਿਆਂ ਵਾਸਤੇ ਕਹਿੰਦੇ ਬ੍ਰਾਂਡ ਨਿਊ ਕੌਲੀਆਂ।
ਭਾਂਡੇ ਬਰਤਨ ਹੁੰਦੇ ਆਏ ਕਰੋ। ਲੈ ਲਓ ਤਾਂ ਫੁਲਕਾ।
ਲਓ ਜੀ,
ਲੈ ਲਓ ਬਾਕੀ ਲੈ ਲਾ।
ਦਸ ਮਾਸੀ।
ਹਾਂਜੀ, ਇੱਕ ਵਾਰ ਫੇਰ ਤੋਂ ਤੁਹਾਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਆਪਾਂ ਨਿਕਲ ਚੁੱਕੇ ਆ Africa ਦੀ ਇੱਕ ਵਧੀਆ ਮਾਰਕੀਟ। ਕੀ ਕਹਿੰਦੇ ਮਾਰਕੀਟ ਦਾ ਨਾਂ ਕੀ ਆ?
ਸੋਮਾਲੀਅਨ ਮਾਰਕੀਟ ਆ, ਸੋਮਾਲੀਆ ਦੀ।
ਸੋਮਾਲੀਅਨ ਲੋਕਾਂ ਦੀ ਮਾਰਕੀਟ ਆ, ਆਪਾਂ ਉੱਥੇ ਜਾ ਰਹੇ ਆ ਤੇ ਆਪਾਂ ਚੱਲਦੇ ਆ, ਤੁਹਾਨੂੰ ਵੀ ਦਿਖਾਉਂਦੇ ਆ।
ਜੂਜਾ ਰੋਡ।
ਜੂਜਾ ਰੋਡ ਸੋਮਾਲੀ ਮਾਰਕੀਟ 'ਚ ਆ ਜਾਓ, ਮਿਲਦੇ ਆ ਨਾਲ। ਹੈਲੋ ਜਾਂਬੋ।
ਲਓ ਜੀ, ਘਰ ਚੋਂ ਨਿਕਲੇ ਆ ਤੇ ਛੋਟੀ ਜੀ ਮਾਰਕੀਟ ਇੱਥੇ ਹੀ ਆ ਗਈ ਹੈ। ਸੇਬ ਕੇਲੇ ਮੋੜ ਤੇ ਹੀ ਹੈਗੇ ਆ, ਸਾਰਾ ਕੁਝ ਹੈਗਾ, ਫਰੂਟ ਸਬਜ਼ੀ ਆ ਵਾ। Diamond plaza, international Amani lodge ਵੇਖੋ ਵੀ ਕਿੰਨੇ ਪੁਰਾਣਾ, ਕਾਫੀ ਪੁਰਾਣਾ ਬਣਿਆ ਹੋਇਆ। ਤੇ ਜਿਹੜੇ ਟਾਈਮਾਂ 'ਚ ਇਹ ਬਣਿਆ ਹੋਣਾ ਨਾ, ਉਹਦੇ ਦੀ ਪੂਰੀ ਚੜਾਈ ਹੋਣੀ ਆ ਬਿਲਡਿੰਗ ਜੀ ਦੀ। ਹੁਣ ਵੇਖ ਲਓ ਨਾਲ ਨਾਲ ਏਡੀਆਂ ਏਡੀਆਂ ਐਡੀਆਂ ਐਡੀਆਂ ਬਿਲਡਿੰਗਾਂ ਖੁੱਲ ਗਈਆਂ। ਤੇ ਅਸੀਂ ਜਾ ਰਹੇ ਤੁਰ ਕੇ ਮਟਾਟੂ ਵੱਲ ਨੂੰ, ਮਟਾਟੂ ਤੇ ਬੈਠਾਂਗੇ ਅੱਜ। ਆ ਰੇੜੇ ਵਾਲੀ ਮਾਂ ਖੜੀ। ਲਓ ਵੀ ਉਹ ਆ ਗਿਆ ਮਟਾਟੂ ਜੀ ਚ ਬਹਿਣਾ ਆਪਾਂ, ਸਾਹਮਣੇ ਖੜਾ। ਇਹਨੇ ਲੈ ਕੇ ਆਉਣਾ ਸਾਨੂੰ ਈਸਲੀ ਏਰੀਆ ਦੇ ਵਿੱਚ, ਈਸਲੀ ਗਲੀਸਾ ਸੁਪਰ ਮਾਰਕੀਟ। ਹਾਂ, ਗਲੀਸਾ ਸੁਪਰ ਮਾਰਕੀਟ।
ਪਿੱਛੇ ਹੀ ਵੜ ਚੱਲ।
Mbio wanaanza kunyakua watupe ndani.
Haya.
Ukiona tena ukiona tena magavana kama kina Natembeya wanapoenda kuelimisha watu yao vile maisha ya Kenya vile inaendelea, ati bunge iende fanye katiba, unakuta spika anaenda kupitisha miswada
Hmm.
ਲਓ ਵੀ ਬਹਿ ਗਏ ਮਟਾਟੂ ਦੇ ਵਿੱਚ, ਮਟਾਟੂ 'ਚ ਬਹਿ ਗਏ।
ingine, hata huyo unaona tu hata mtoto ule hata hajafika nini university anaona huyu mtu ako na kinyume na katiba.
ਛੋਟਾ ਮਟਾਟੂ ਹੈ ਇਹ।
Hmm.
Ni hiyo maoni yangu.
Bonyeza tu
ਇਹ ਸਾਰਾ ਏਰੀਆ ਆ ਗਿਆ ਮੈਨੂੰ ਲੱਗਦਾ ਸੋਮਾਲੀਆ ਦਾ, ਹਨਾ?
four eight
ਇੱਥੇ ਰਹਿੰਦੇ ਸਾਰੇ ਸੋਮਾਲੀ।
next unaweza kuwa wewe unajishindia hapa. Alright, and thank you very much because hapa by the way ndani ya Radio Jambo kituo cha Kenya. Nataka yani nikuambie kwamba weekend yangu yetu huwa inanoga kabisa nikikamilisha hapa pembe za Kenya. Wao wanaingia hapa ndani ya weekend warm up kutoka saa tano hadi saa tisa itakuwa ni Joy Kuria kama Nduku Simba na Diblo
Na kauli zote bila uoga.
kama ya ndani private. Twende kwa corporate world.
Mazungumzo waziwazi na Bramwel Mololo.
Alafu ikifika saa tisa hadi saa moja Greg Molemi itakuwa inaingia hapa na Mbala ndani ya Sports Rap. Kisha vile vile kumbuka itakuwa inaendelea hapa saa dakika kumi na tano, okay? Hiyo mechi tutaletea hapa live ndani ya Radio Jambo.
ਉਹ ਲਓ ਜੀ, ਇਹ ਆ ਗਿਆ ਮੇਨ ਬਾਜ਼ਾਰ, ਸੋਮਾਲੀਅਨ ਮੇਨ ਬਾਜ਼ਾਰ 'ਚ ਫਿਰਦੇ ਆਪਾਂ। ਆ ਪਈਆਂ ਡਰੈਸਾਂ ਬੀਬੀਆਂ ਦੀਆਂ ਸੋਹਣੀਆਂ ਸੋਹਣੀਆਂ।
ਪੂਰਾ ਤਕੜਾ ਬਾਜ਼ਾਰ ਹੈ। ਵੇਖੋ ਪੂਰਾ ਤਕੜਾ ਬਾਜ਼ਾਰ ਆ ਜੀ ਇਹਨਾਂ ਦਾ, ਸਾਰਾ ਸੋਮਾਲੀਆ ਦਾ ਬਾਜ਼ਾਰ ਹੈ, ਸਾਰੇ ਹੋਲਸੇਲ ਦਾ ਕੰਮ ਹੈ ਇਹਨਾਂ ਦਾ ਜੀ ਇੱਥੇ ਪੂਰਾ ਪੂਰਾ ਐਨ। ਸਾਰਿਆਂ ਨਾਲੋਂ ਵੱਡੀ ਮਾਰਕੀਟ ਹੀ ਇਹ ਲੱਗਦੀ ਮੈਨੂੰ ਹੋਲਸੇਲ ਵਾਲੀ। ਆਹ ਦੇਖੋ, ਇਹ ਸਾਰੇ ਸੋਮਾਲੀਆ ਤੋਂ ਆਏ ਲੋਕਾਂ ਨੇ ਖੋਲੀ ਹੋਈ ਹੈ ਜੀ, ਕਿਉਂਕਿ ਇੱਥੋਂ ਦੇ ਲੋਕਾਂ ਨੇ ਦੋ ਨੰਬਰ 'ਚ ਪੈਸੇ ਬਹੁਤ ਬਣਾਏ ਆ। ਤੁਹਾਨੂੰ ਜਿਵੇਂ ਪਤਾ ਹੀ ਹੋਣਾ ਸੋਮਾਲੀਆ ਦੇ ਵਿੱਚ ਕਿੰਨੀਆਂ ਜ਼ਿਆਦਾ ਇਹਨਾਂ ਨੇ ਸ਼ਿਪਾਂ ਸ਼ਿਪਾਂ ਲੁੱਟੀਆਂ, ਲੁੱਟ ਲੁੱਟ ਕੇ ਸ਼ਿਪਾਂ ਇਹਨਾਂ ਨੇ ਇੱਥੇ ਆਪਦਾ ਕੰਮ ਖੋਲਿਆ ਹੋਇਆ ਵਧੀਆ। ਆਹ ਤੇ ਇੱਧਰ ਪਈਆਂ ਡਰੈਸਾਂ ਡਰੂਸਾਂ ਦੇਖੋ ਪਰਲੇ ਪਾਸੇ, ਉਧਰ ਉਧਰ ਕਿੰਨੀਆਂ ਪਈਆਂ ਹੈਂ ਡੈਡੀ। ਬਹੁਤ ਸਮਾਨ ਆ ਜੀ, ਬਹੁਤ ਸਮਾਨ ਆ। ਨਾਈਸ ਬਾਜ਼ਾਰ। ਆਹ ਟੈਚੀ ਆ ਗਏ ਜੀ। ਆਹ ਸੜਕ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗੀ, ਕੀ ਹਾਲ ਹੋਇਆ ਪਿਆ ਸਾਰੀ ਸੜਕ ਦਾ ਹੈ। ਸੋ ਕਿਹਾ ਜਾਂਦਾ ਜੀ ਇੱਥੇ ਸੜਕਾਂ ਦੇ ਜਿਹੜੀ ਵਿਚਾਲੇ ਆ ਗੰਦ ਦੇਖ ਰਹੇ ਆ ਤੁਸੀਂ, ਇੱਥੇ ਦੁਕਾਨਾਂ ਹੁੰਦੀਆਂ ਸੀ ਪਹਿਲਾਂ ਛੋਟੀਆਂ ਛੋਟੀਆਂ, ਖੋਖੇ ਜਿਹੇ ਬਣੇ ਹੋਏ, ਸਾਰੇ ਚੁਕਾ ਦਿੱਤੇ ਉਹਨਾਂ ਨੇ ਸਿਟੀ ਨੇ। ਐਦਾਂ ਬ్రో ਐਦਾਂ। ਸਲਾਮ ਵਾਲੇਕਮ। ਤੇ ਬਾਕੀ ਦੇਖੋ ਬਹੁਤ ਸੋਹਣੀ ਮਾਰਕੀਟ ਆ, ਵੈਰੀ ਬਿਊਟੀਫੁਲ, ਵੈਰੀ ਬਿਊਟੀਫੁਲ। ਸਲਾਮ ਵਾਲੇਕਮ ਬ్రో। ਇਹ ਆ ਗਿਆ ਜੀ ਗੋਲਡ ਮਾਰਕੀਟ, ਐਦਾਂ ਵਿਕਦਾ ਇੱਥੇ ਗੋਲਡ।
ਲੋ ਵੀ ਸੋਨਾ ਮਾਰਕੀਟ ਚੋਂ ਨਿਕਲ ਗਏ ਬਾਹਰ, ਤੇ ਬਾਹਰ ਦਾ ਕੰਮ ਚਿਕੜੋ ਚਿਕੜੀ ਆ ਪੂਰਾ। ਇਹ ਬਿਲਡਿੰਗਾਂ ਤੇ ਪੈਸੇ ਲਾਈ ਜਾਂਦੇ ਸੀ, ਸੜਕਾਂ ਵੀ ਆਪ ਬਣਾ ਲੈਣ ਪੂਰਾ। ਆਹੋ ਆਹ ਕੱਪੜੇ ਕੱਪੜੇ ਦੇ ਲੈਣ ਮਾੜੇ ਮੋਟੇ। ਆ ਗਈ ਜੀ ਇੱਥੋਂ ਦੀ ਕਪੜਾ ਮਾਰਕੀਟ। ਦਰਜੀ ਵੀ ਬੈਠੇ ਆ ਤੇ ਕੱਪੜੇ ਵੀ ਬੈਠੇ ਆ। ਪਰਦੇ ਦੇਖੋ ਕਿੱਡੇ ਸੋਹਣੇ ਸੋਹਣੇ ਆ। Very nice, very nice. ਸਲਾਮ ਅਲੈਕਮ ਬ੍ਰਦਰ। ਵਾਹ। ਤੇ ਮੈਂ ਆਹ ਵੀਡੀਓ ਬਣਾ ਰਿਹਾ ਜੀ ਰੇਬਨ ਮੈਟਾ ਦੇ ਨਾਲ। ਬਾਜ਼ਾਰ 'ਚ ਮੈਂ ਫੋਨ ਕੱਢਣਾ ਨਹੀਂ ਚਾਹੁੰਦਾ ਆਪਦਾ, ਤੇ ਤੁਸੀਂ ਰੇਬਨ ਮੈਟਾ ਨਾਲ ਕੁਆਲਿਟੀ ਲਈ ਥੋੜਾ ਜਿਹਾ ਉਹ ਕਰ ਲਿਓ, ਕੀ ਹੁੰਦੇ ਆ, ਕੁਆਲਿਟੀ ਤੇ ਆਵਾਜ਼ ਨਾਲ ਕੰਪਰੋਮਾਈਜ਼। ਦੇਖੋ ਬਈ ਕੱਪੜੇ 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 ਤਾਂ ਬੜੇ ਸੋਹਣੇ ਸੋਹਣੇ ਡਿਜ਼ਾਈਨ ਦੇ ਪਏ ਇੱਥੇ। ਬਹੁਤ ਚੰਗੀ ਕਲੈਕਸ਼ਨ ਹੈਗੀ ਕੱਪੜੇ ਦੀ।
Viatu vya michezo utaweza kuzipata hapa ndani. Jezi zote za kila aina utaweza kuzipata kama vile Gor Mahia, Manchester, Arsenali, Barcelona, zote ziko hapa ndani, na bila shaka na kuleta kwa michezo utaweza kuzipata hapa ndani. Kwa hivyo karibu sana
Karibu sana.
Building Eastleigh Garissa Road. Basi usipitwe.
ਪੂਰੀ ਵੱਡੀ ਮਾਰਕੀਟ ਆ, ਪੂਰੀ ਵੱਡੀ ਮਾਰਕੀਟ, ਚਹਿਲ ਪਹਿਲ ਫੁੱਲ ਆ। ਸੈਟਰਡੇ ਦਾ ਦਿਨ ਆ ਤੇ ਗੇੜੇ ਦੇਈ ਜਾਂਦੇ ਆ ਤੇ ਤੁਹਾਨੂੰ ਵੀ ਦਿਖਾਈ ਜਾਂਦੇ ਆ।
Pamoja na mishipi ya kila aina utaweza kuzipata za kila aina, za umaridadi za kila aina,
ਆ ਵੇ ਆ ਵੇ, ਪਤਾ ਨਹੀਂ ਕੀ ਕਹਿ ਰਿਹਾ ਪਰ ਕੁਛ ਤਾਂ ਕਹਿ ਰਿਹਾ।
Basi ingia hapo ndani utaweza kuzipata, manake wale vijana wanapenda zile trouser za kisasa.
ਰੌਲਾ ਪੂਰਾ ਪੈ ਰਿਹਾ ਮਟਾਟੋ ਵਾਲਿਆਂ ਦਾ ਹੈ। ਆਪਾਂ ਲਾਏ ਵੇ ਆ ਟੈਚੀ ਲੈਣ। ਆਹ ਟੈਚੀ ਪਏ ਸਾਰੇ, ਆ ਥੱਲੇ ਵੀ ਪਏ ਆ, ਟੈਚੀ ਓ ਟੈਚੀ ਆ ਪੂਰਾ। ਐਨ ਰੌਲਾ, ਐਨ ਚੀਕਾਂ ਹੀ ਪਈ ਜਾਂਦੀਆਂ ਸਾਰੇ ਪਾਸੇ, ਚਾਂ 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 ਹੋਈ ਪਈ ਆ। ਐਂ ਲੱਗਦਾ ਕੁੱਕੜਾਂ ਵਾਲਾ ਲੱਗੇ ਨੇ। ਉਹ ਵੇ ਉਹ ਵੇ, ਉਹ ਤਾੜੀਆਂ ਮਾਰ ਮਾਰ ਬੁਲਾਉਂਦੇ ਗਾਹਕਾਂ ਨੂੰ, ਆ ਜਾਓ ਆ ਜਾਓ ਆ ਜਾਓ ਆ ਜਾਓ।
Lakini rafiki yangu mimi naenda nachukua tunakaa huko huko.
Okay. Last time ilikuwa twenty twenty-four.
Last time mimi nachukua. Umepata? Naenda. Naleta.
Baba, wallah pesa pesa kuna.
ਲਓ ਜੀ, ਕਰਦੇ ਕਰਾਉਂਦੇ ਚਾਰ ਹਜ਼ਾਰ ਦਾ ਲੈ ਲਿਆ ਇਹ ਟੈਚੀ।
ਸਿਰਫ ਸੇਮ ਹੀ ਹੁੰਦੇ ਆ ਨਾ ਮਾੜਾ ਬਦਲੀ।
ਨਾ ਅੱਡ ਹੁੰਦਾ, ਬਸ ਸੇਮ ਹੀ ਹੁੰਦੇ ਆ।
ਉਹਨੂੰ ਸਿਖਾਇਆ ਜਾਂਦਾ ਸਤਿ ਸ੍ਰੀ ਅਕਾਲ ਕਹਿਣਾ।
ਹਾਂ।
ਸਤਿ ਸ੍ਰੀ ਅਕਾਲ।
ਹਾਂ।
ਮੈਂ ਕਿਹਾ ਕਾਲ ਗੋਡ।
ਹਾਂ, ਅੱਲਾ। ਡੈਡੀ ਨੇ ਸਤਿ ਸ੍ਰੀ ਅਕਾਲ ਬੁਲਾਉਣੀ ਸਿਖਾਇਆ ਦੀ ਕਾਲੇ ਨੂੰ, ਸਮਾਲੀ ਕਾਲੇ ਨੂੰ। ਲਓ ਜੀ, ਟੈਚੀ ਲੈ ਲਿਆ ਤੇ ਉਹ ਚੱਕੀ ਜਾਂਦੇ ਆ। ਬਾਕੀ ਯਾਰ ਸਮਾਨ ਇੱਥੇ ਕੱਪੜੇ ਲੀੜੇ ਬਹੁਤ ਜ਼ਿਆਦੇ ਆ। ਬੰਦੇ ਵੀ ਬਹੁਤ ਚੰਗੇ ਆ ਇੱਥੋਂ ਦੇ, ਵਧੀਆ ਹੱਸਮੁੱਖ ਹੈ, ਚੰਗਾ ਬੁਲਾਉਂਦੇ ਆ ਸਾਰੇ ਜਾਣੇ, ਬਹੁਤ ਚੰਗੀ ਗੱਲ ਕਰਦੇ ਆ। ਘੁੰਮ ਘੁਮਾ ਕੇ ਮੁਸ਼ਕੀ ਜੀ ਗਲੀ 'ਚ ਫੇਰ ਆ ਗਏ ਆ। ਮਾੜੇ ਬੰਦੇ ਦੀ ਤਾਂ ਇੱਥੇ ਉਲਟੀ ਨਿਕਲ ਜਾਵੇ। ਚਲੋ ਸਾਡੇ ਦਾ ਸਾਹ ਸੌਖੇ, ਮੇਰਾ ਤਾਂ ਨੱਕ ਬੰਦ ਆ, ਹਜੇ ਸੁੰਘਿਆ ਨਹੀਂ ਜਾਂਦਾ ਇੰਨਾ ਬੁਰਾ ਹਾਲ ਹੀ ਐ ਇਸ ਸਟਰੀਟ ਦਾ ਤਾਂ, ਬੜਾ ਬੁਰਾ ਹਾਲ ਆ। ਆ ਇੱਥੇ ਸਾਰੀਆਂ ਬੀਬੀਆਂ ਨੰਗੀਆਂ ਹੀ ਖੜੀਆਂ, ਇਹਨਾਂ ਦੇ ਕੱਪੜੇ ਕੁੱਪੜੇ ਪਵਾਓ ਯਾਰ, ਐ ਥੋੜੀ ਹੁੰਦਾ।
Dowladda lacag galabtii konton shilin qaataa iyo boqol shilin.
ਮੈਂ ਕਿਹਾ ਇੱਥੇ ਸਾਰੀਆਂ ਬੁੜੀਆਂ ਨੰਗੀਆਂ ਖੜੀਆਂ।
ਖੰਡ ਚੱਕਣੀ ਆ ਪੰਜ ਕਿੱਲੋ।
ਬਿਆਸੀ ਤਿਰਾਸੀ ਜਿੱਥੇ ਜੰਗਲ ਹੁੰਦਾ ਸੀ।
ਅੱਛਾ, ਬਿਆਸੀ ਤਿਰਾਸੀ ਸਾਰਾ ਜੰਗਲ ਹੁੰਦਾ ਸੀ।
ਸਾਰਾ ਏਰੀਆ।
ਆਹ ਦੇ ਕਿੱਡੇ ਸੋਹਣੇ ਸੋਹਣੇ ਕੱਪੜੇ ਆ ਗਏ ਬੀਬੀਆਂ ਦੇ ਇੱਥੇ। ਆਹ ਬਹੁਤ ਸੋਹਣੀਆਂ ਡਰੈਸਾਂ ਜੀ ਇੱਥੇ। ਨਾਈਸ।
ਲਓ ਜੀ, ਆਹ Nairobi ਦੇ ਲਾਲਿਆਂ ਦੀ ਦੁਕਾਨ ਆ ਗਈ, ਮਤਲਬ ਕਰਿਆਨੇ ਦਾ ਸਮਾਨ ਮਿਲਦਾ ਇੱਥੋਂ। ਤੇ ਮਾਸੜ ਜੀ ਲੈਣ ਗਏ ਅੰਦਰੋਂ ਖੰਡ। ਨੀ ਤੂੰ ਮੇਰੀ ਖੰਡ ਮਿਸ਼ਰੀ ਹੈ, ਲੱਗੇ ਜਾਣ ਤੋਂ ਪਿਆਰੀ। ਬਾਕੀ ਉਮੀਦ ਕਰਦਾ ਇਹਦੇ ਨਾਲ ਵੀਡੀਓ ਵਧੀਆ ਬਣੀਆਂ ਹੋਣਗੀਆਂ ਐਨਕਾਂ ਨਾਲ। ਤੁਹਾਨੂੰ ਐਨਕਾਂ ਵਾਲੀਆਂ ਵੀਡੀਓ ਜ਼ਿਆਦਾ ਦਿਖਾਵਾਂਗੇ ਅੱਜ। ਲਓ ਜੀ, ਸ਼ਾਪਿੰਗ ਦੇ ਵਿੱਚ ਆਪਾਂ ਇੱਕ ਟੈਚੀ ਲੈ ਲਿਆ। ਟੈਚੀ ਜ਼ਰੂਰੀ ਚਾਹੀਦਾ ਸੀ। ਪਹਿਲਾਂ ਸਾਡੇ ਕੋਲ ਦੋ ਸੀਗੇ ਚੈੱਕ ਇਨ ਬੈਗ, ਹੁਣ ਹੋ ਗਿਆ ਤਿੰਨ। ਚੈੱਕ ਇਨ ਬੈਗ ਮੈਂ ਇੱਕ ਲੈ ਜਾਊਂਗਾ, ਦੋ ਤੁਸੀਂ ਲੈ ਜਾਓ, ਹਨਾ ਹੈ ਡੈਡੀ?
ਹਾਂ ਹਾਂ, ਇੱਕ ਕਰ ਲਾਂਗੇ ਤੈਨੇ।
ਇੱਕ ਇੱਕ ਤਿੰਨਾਂ ਦਾ ਹੋ ਜਾਊਗਾ। ਲਓ ਜੀ, ਮਾਰਕੀਟ ਚੋਂ ਇਦਾਂ ਬਾਹਰ ਜਾ ਰਹੇ ਆ
ਆਪਣਾ ਇੱਥੇ ਕਿਤੇ ਨੇੜੇ ਸੀ।
ਅੱਜ ਤੋਂ ਮੋੜ ਜਾਣਾ, ਸਿੱਧਾ ਲੈ ਲੈਣਾ।
ਤੇ ਬੱਖੂ
ਇਹ ਆਪਣਾ ਘਰ
ਹਾਂ, ਅੱਗੇ ਆ।
ਆ ਨਾ ਕੀ ਗਲੀ।